ਹੈਂ ਜੱਸ, ਉਹ ਕੀ ਬਣਿਆ ਜਿਹੜਾ ਤੂੰ ਸੌਦਾ ਜਿਹਾ ਕਰਾਉਂਦਾ ਫਿਰਦਾ ਸੀ?
ਹਾਂ ਮਾਂ। ਉਹ ਸੌਦਾ ਤਾਂ ਹੋ ਗਿਆ ਸੀਗਾ।
ਅੱਛਾ,
ਹਾਂ, ਵਧੀਆ ਪੈਸੇ ਬਣ ਗਏ ਸੀ ਆਪਾਂ ਨੂੰ ਉਹਦੇ ਚ।
ਚੱਲ ਚੰਗਾ ਹੋ ਗਿਆ, ਵਧੀਆ ਫਿਰ ਤਾਂ।
ਹਾਂ।
ਫਿਰ ਤਾਂ ਵਾਲੀ ਵਧੀਆ ਗੱਲ ਹੈਗੀ।
ਹੋਰ।
ਹੋ ਚੰਗੇ ਕੰਮਾਂ ਦੇ ਚੰਗੇ ਉਹ ਹੁੰਦੇ ਹੈਗੇ, ਜੇ ਚੰਗਾ ਕਰੇਗਾ ਪੁੱਤ ਚੰਗਾ ਹੀ ਆਖੂ ਅਗਲਾ।
ਹਾਂ, ਇੱਕ ਸੌਦਾ ਹੋਰ ਵੀ ਆ ਰਿਹਾ ਮਾਂ ਹੁਣ ਤਾਂ।
ਅੱਛਾ
ਬਸ ਸਾਰੀ ਗੱਲ ਚੱਲੀ ਜਾਂਦੀ ਹੈ।
ਅੱਛਾ,
ਹਾਂ, ਰੱਬ ਦੀ ਕਿਰਪਾ ਨਾਲ ਹੋ ਜਾਊ ਵੀ।
ਚੱਲ ਵਧੀਆ ਪੁੱਤ, ਹੋ ਜਾਊਗਾ ਬਥੇਰਾ, ਪ੍ਰਮਾਤਮਾ ਹੀ ਹੈਗਾ।
ਹਾਂ, ਤੇ ਮਾਂ ਫਿਰ ਉਹੀ ਮੈਂ ਜਾਣਾ ਸੀਗਾ ਫਿਰ ਉਹ ਸੌਦਾ ਕਰਨਾ, ਉਹ ਮਾੜਾ ਰੋਟੀ ਰੋਟੀ ਦਾ ਤਾਂ ਕਰ ਦਿੰਦੇ, ਰੋਟੀ ਲਿਆ ਦਿੰਦੇ।
ਰੋਟੀ ਤਾਂ ਬਣੀ ਪਈ ਹੈਗੀ।
ਚੱਲ ਮੈਂ ਪਾ ਲਿਆਉਣੀ ਆ, ਤੁਸੀਂ ਗੱਲਾਂ ਕਰੋ ਮਾਂ ਪੁੱਤ।
ਕੋਈ ਨਹੀਂ ਬੇਬੇ, ਮੈਂ ਲਿਆਉਣੀ ਹੈ ਪਾ ਕੇ ਰੋਟੀ।
ਕੋਈ ਨੀ ਕੋਈ ਨੀ, ਤੁਸੀਂ ਗੱਲਾਂ ਕਰ ਲਓ। ਮੈਂ ਲਿਆ ਦਿੰਦੀ, ਮੈਂ ਕਿਹੜਾ ਥੱਕ ਜੂੰਗੀ।
ਅੱਜ ਕਿਵੇਂ ਦਾਦੀ ਕਹਿੰਦੀ ਮੈਂ ਲਿਆਉਣੀ ਆ ਰੋਟੀ, ਅੱਗੇ ਤਾਂ ਮੈਨੂੰ ਕਦੇ ਦਿੱਤੀ ਨਹੀਂ ਰੋਟੀ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ, ਅੱਗੇ ਤਾਂ ਪਾਣੀ ਦਾ ਗਲਾਸ ਵੀ ਫੜ ਕੇ ਪੀਂਦੀ ਹੈ।
ਲੱਗਦਾ ਸੁਧਰ ਗਈ, ਜਿਹੜਾ ਆਪਾਂ ਗੱਲਾਂ ਕਹੀਆਂ ਸੀ ਨਾ ਉਹ।
ਇਹ ਤਾਂ ਕੀ ਪਤਾ ਹੈ ਸੁਧਰ ਗਈ ਕਿ ਕੋਈ ਦਾਲ ਚ ਕਾਲਾ ਹੈ।
ਆਹ ਤਾਂ ਕੀ ਹੋਣਾ।
ਮੈਂ ਵੇਖਦੀ ਆ ਮਗਰ ਜਾ ਕੇ।
ਔਖਾ ਹੀ ਹੁੰਦਾ ਬੁੜੀਆਂ ਦਾ ਵੀ।
ਜੈ ਬਾਬੇ ਦੀ, ਬਾਬਾ ਵਿਚਾਰਿਆ ਸਿੱਧੇ ਕੰਮ ਹੀ ਕਰੀ। ਸੱਤ ਲੈ ਜੈ ਬਾਬੇ ਦੀ। ਚਲ ਜੈ ਬਾਬੇ ਦੀ, ਦਵਾ ਦਾ ਪਾਈ ਦਿੰਨੀ ਆ। ਨੀ ਓਹੋ, ਆ ਕੀ ਕਰਤਾ?
ਆ ਆ ਕੀ ਕਰਿਆ, ਆ ਕੀ ਕਰਿਆ ਦੱਸੀ, ਕੀ ਕਰਿਆ ਇਹਦੇ ਵਿੱਚ?
ਨੀ ਮੈਂ ਤਾਂ ਨੂਣ ਪਾਉਣੀ ਆ ਡੁੱਬੜ ਕੇ, ਮੈਂ ਕਿਹਾ ਸਬਜ਼ੀ ਚ ਘੱਟ ਨਾ ਹੋਵੇ।
ਨੀ ਬੇਬੇ, ਬਖਸ਼ ਦੇ, ਬਖਸ਼ ਦੇ ਸਾਨੂੰ, ਜਿਉ ਲੈਣ ਦੇ।
ਨੀ ਬਸ ਸਾਨੂੰ ਮੈਂ ਕੀ ਕਰਤਾ? ਮੈਂ ਤਾਂ ਜੇ ਰੋਟੀ ਫੜਾਉਂਦੀ ਸੀ ਮੁੰਡੇ ਨੂੰ, ਮੈਨੂੰ ਰੋਟੀ ਨਹੀਂ ਫੜਾਉਣ ਦਿੰਦੀਆਂ। ਕੁੜੇ ਤੁਸੀਂ ਹੱਦ ਲਾਉਣੋ।
ਆ ਵਿਹੜੇ ਚ ਨੂਨ ਕਾਹਦੇ ਵਾਸਤੇ ਲੈ ਕੇ ਗਈ ਸੀ, ਕਿਉਂ ਚਹਾ ਕੇ ਲਈਏ? ਐਂ ਦੱਸ ਮੈਨੂੰ। ਜੈ ਬਾਬਾ, ਜੈ ਬਾਬਾ, ਕਿਹੜਾ ਤੇਰਾ ਬਾਬਾ? ਮੈਨੂੰ ਲੈ ਕੇ ਚੱਲ ਤੇਰੇ ਬਾਬੇ ਕੋਲ।
ਨੀ ਫੇਰ ਬਾਬੇ ਦਾ ਨਾਂ ਲਿਆ ਕੋਈ ਮਾੜਾ ਤਾਂ ਨਹੀਂਗਾ? ਕੋਈ ਮੈਂ ਮਾੜਾ ਹੁੰਦਾ ਕੋਈ ਨਾਂ ਲਿਆ?
ਬਾਬੇ ਦਾ ਨਾਮ ਪਤਾ ਕਿਹਦਾ ਲੈਂਦੇ ਹੁੰਦੇ ਆ? ਪਰਮਾਤਮਾ ਦਾ, ਗੁਰਦੁਆਰੇ ਦਾ ਨਾਮ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਸਭ ਨੂੰ ਸੁੱਖ ਰੱਖੀ, ਇਹ ਕਹਿੰਦੇ ਹੁੰਦੇ ਆ, ਨਾ ਕਿ ਇਹ ਨਹੀਂ ਕਹਿੰਦੇ ਹੁੰਦੇ ਵੀ ਹਾਂ ਲੈ ਜੈ ਬਾਬਾ ਕਰਦੀ ਕੰਮ। ਕੀ ਕੰਮ ਕਰਦੀ ਐ
ਕੰਮ ਕਰਦੀ ਨੂੰ ਕੀ, ਮੈਂ ਤਾਂ ਕੁਛ ਨਹੀਂ ਕਿਹਾਗਾ। ਕੁੜੇ ਤੁਸੀਂ ਮੇਰੇ ਉਹ ਗੱਲ ਪਈ ਜਾਂਦੇ।
ਜੱਸ? ਜੱਸ ਫੜਾਉਂਦੀ ਐ ਰੋਟੀਆਂ ਜੱਸ ਨੂੰ ਇਹ, ਖਾ ਲਾ ਤੇਰੀ ਦਾਦੀ ਵਾਲੇ ਮਾਲ ਪੂੜੇ।
ਕੀ ਹੋ ਗਿਆ ਮਾਂ, ਕਾਹਤੋਂ ਰੌਲਾ ਪਾਈ ਜਾਂਦੇ ਹੋ? ਮੈਂ ਵੀ ਐ ਸੋਚਿਆ, ਮੈਂ ਕਿਹਾ ਅੱਜ ਬਾਬਾ ਸ਼ੁਕਰ ਹੈ ਵੀ ਕੋਈ ਰੌਲਾ ਨਹੀਂ ਪਿਆ।
ਪੁੱਤ, ਆ ਨੂਨ ਨਾ ਚਹਾ ਕੇ ਵਿਹੜੇ 'ਚ ਤੇ ਤੇਰੀ ਸਬਜ਼ੀ 'ਚ ਪਾਉਣ ਲੱਗੀ ਐ। ਜੈ ਬਾਬਾ ਕਰਦੀ ਕੰਮ, ਲੈ ਖਬਰਾਂ ਕੀ ਕੰਮ।
ਪੁੱਤ
ਬੇਬੇ, ਮੈਂ ਸਿਰਫ ਇਹਦੇ ਸਹਾਰੇ ਜਿਨੀ ਐ, ਮੇਰੇ ਕੋਲੇ ਮੇਰਾ ਪੁੱਤ ਹੀ ਐ। ਹਾੜੇ ਰੱਬ ਦੇ ਵਾਸਤੇ ਮੇਰੇ ਪੁੱਤ ਨੂੰ ਮੇਰੇ ਕੋਲੇ ਰਹਿਣ ਦੇ।
ਦਾਦੀ, ਇਹ ਕਾਹਤੋਂ ਕਰ ਰਹੀ ਹੋ? ਕੀ ਵਿਗਾੜਿਆ ਮੈਂ ਤੁਹਾਡਾ?
ਇਹ ਤਾਂ ਪੁੱਤ ਪੁੱਤ ਤੇਰੇ ਵਾਸਤੇ ਨਹੀਂ, ਮੈਂ ਤਾਂ ਨਾ ਤੁਹਾਡੇ ਵਾਧੇ ਵਾਸਤੇ ਆ। ਪਰ ਮੈਂ ਕਿਹੜਾ ਕੋਈ ਮਾੜਾ ਕੰਮ ਕਰੀ ਜਾਂਦੀ ਹੈਗੀ?
ਨਹੀਂ, ਮਾੜਾ ਕੰਮ ਆ ਨੂਣ ਐ ਕਾਹਤੋਂ? ਇਹ ਕਿਹੜਾ ਬਾਬਾ ਇਹ ਜਾਂ ਮੈਨੂੰ ਕੁਝ ਦੱਸ ਤਾਂ ਦੇ, ਕਾਹਦੇ ਵਾਸਤੇ ਚਹਾ ਰਹੀ ਐ ਜਾਂ ਕੁਝ ਕਰ ਕਾਹਤੋਂ ਰਹੀ ਆ? ਚਾਹੁੰਦੀ ਕੀ ਆ ਤੂੰ ਮੈਨੂੰ ਐ ਦੱਸ ਦੇ।
ਪੁੱਤ ਮੈਂ ਤਾਂ ਤੁਹਾਡੀ ਸੁੱਖ ਹੀ ਚਾਹੁੰਦੀ ਹੈਗੀ।
ਯਾਰ ਐ ਸੁੱਖ ਚਾਹੁੰਦੇ ਹੁੰਦੇ ਨੇ? ਕਦੇ ਲੱਡੂ ਚਹਾਈ ਜਾਨੀ ਆ, ਕਦੇ ਨੂਨ ਚਹਾਈ ਜਾਨੀ ਆ।
ਹਰਪ੍ਰੀਤ ਤੇ ਤੇਰੇ ਤੇ ਟੂਣੇ ਟਾਮਣ ਕਰੀ ਜਾਂਦੀ ਹੈ, ਮੇਰੇ ਤੇ ਕਰਦੇ ਜਿਹੜਾ ਕੁਛ ਕਰਨਾ, ਮੇਰੇ ਜਵਾਕ ਇੱਥੇ ਰਹਿਣ, ਮੈਨੂੰ ਬੇਸ਼ੱਕ ਦੀ ਰੱਬ ਹੁਣ ਲੈ ਜੀ।
ਦਾਦੀ, ਜੇ ਕੱਲ ਨੂੰ ਕੁਝ ਸਾਨੂੰ ਕੁਝ ਹੋ ਗਿਆ ਨਾ, ਮੈਨੂੰ ਜਾਂ ਹਰਪ੍ਰੀਤ ਨੂੰ, ਜਾਂ ਇਸ ਘਰ 'ਚ ਕੁਝ ਹੁੰਦਾ ਹੈ, ਤਾਂ ਤੂੰ ਹਿਸਾਬ ਲਾ ਲਈ ਫਿਰ ਤੇਰੇ ਨਾਲ ਕੀ ਬਣੂਗੀ।
ਕੁਛ ਨਹੀਂ ਹੁੰਦਾ ਪੁੱਤ, ਇਹ ਤਾਂ ਉਹੀ ਵਹਿਮ ਕਰੀ ਜਾਂਦੀ ਹੈਗੀ।
ਹੁੰਦਾ ਨਹੀਂ।
ਬਾਏ।
ਵਹਿਮ ਕਾਹਦੇ ਇਹ ਜਿਹਾ ਅੱਜ ਤੱਕ ਕੀਤਾ ਘਰੇ?
ਛੱਡ, ਸੱਤ ਕਾਸੇ ਚ ਹੱਥ ਕਾਸੇ ਚ ਨਹੀਂ ਲਾਉਣਾ ਤੂੰ ਹੁਣ, ਠੀਕ ਹੈ?
ਕੀ ਹੋ ਗਿਆ? ਕਾਹਤੋਂ ਰੌਲਾ ਪਿਆ ਮੰਮੀ, ਕੀ ਹੋ ਗਿਆ ਹੁਣ?
ਪੁੱਤ ਮੈਂ ਜੱਸ ਨੂੰ ਰੋਟੀ ਫੜਾਉਂਦੀ ਸੀ, ਤੇਰੀ ਮੰਮੀ ਕਹਿੰਦੀ ਤੂੰ ਰੋਟੀ ਨਹੀਂ ਫੜਾਉਣੀਗੀ। ਮੈਂ ਨੂਣ ਪਾ ਕੇ ਦੇਣ ਲੱਗ ਗਈ ਉਹਨੂੰ ਸਬਜ਼ੀ 'ਚ।
ਕਿਉਂ? ਹਾਂ, ਫਿਰ ਕੀ ਹੋ ਗਿਆ ਜੇ ਨੂਨ ਪਾ ਦਿੱਤਾ ਸਬਜ਼ੀ 'ਚ?
ਹਟ ਜਾ ਤੂੰ।
ਹਰਪ੍ਰੀਤ, ਮੈਂ ਦੱਸਦਾ ਤੈਨੂੰ ਗੱਲ ਕੀ ਹੈ।
ਦੱਸੋ।
ਜਦ ਤੂੰ ਸੁੱਤੀ ਪਈ ਸੀਗੀ ਨਾ, ਪਹਿਲਾਂ ਤਾਂ ਤੇਰੇ ਉੱਤੋਂ ਦੀ ਲੱਡੂ ਚਹਾ ਚਾਹਾ ਰਹੀ ਸੀਗੀ, ਤੇ ਹੁਣ ਆ ਨੂਣ ਵਿਹੜੇ ਬੁੜੇ ਚ ਚਾਹਾ ਚੂ ਕੇ ਨਾ ਦਾਲ ਸਬਜ਼ੀ ਚ ਪਾਈ ਜਾਂਦੀ ਸੀਗੀ।
ਦੱਸੋ। ਇਹਨਾਂ ਦਾ ਕੀ ਮਤਲਬ ਹੈ ਚਹਾਉਣ ਦਾ?
ਇਹ ਪੁੱਤ ਕੋਈ ਟੂਣਾ ਕਰਦੀ ਸੀ, ਤਾਂ ਹੀ ਤਾਂ ਮੈਂ ਤੈਨੂੰ ਡੱਬੇ 'ਚ ਲੱਡੂ ਨਹੀਂ ਖਾਣ ਦਿੱਤੇ। ਤੇ ਜਿਹੜਾ ਤੂੰ ਉਹਦੇ ਮੇਰੇ ਕੋਲੇ ਗਈ ਹੈ ਕੱਲ ਕਮਰੇ 'ਚ, ਉੱਥੇ ਨਹੀਂ ਮੈਂ ਇਹਦੀ ਬਾਂਹ ਜੀ ਫੜ ਲਈ ਸੀ, ਉਦੋਂ ਇਹ ਤੇਰੇ ਉੱਤੋਂ ਲੱਡੂ ਚਹਾਈ ਜਾਂਦੀ ਸੀ।
ਮੰਮੀ, ਮੈਨੂੰ ਉਹਦੀ ਕਿਉਂ ਨਹੀਂ ਦੱਸਿਆ ਤੁਸੀਂ?
ਪੁੱਤ ਮੈਂ ਆ ਲੜਾਈ ਤੋਂ ਡਰਦੀ ਸੀ, ਮੈਨੂੰ ਨਹੀਂ ਪਤਾ ਸੀ ਵੀ ਇਹ ਬੁੜੀ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਣੀ।
ਮੈਂ
ਨਾ ਬੇਬੇ, ਤੁਹਾਡਾ ਕੀ ਮਤਲਬ ਹੈ ਟੂਣੇ ਟਾਣੇ ਜੇ ਕਰਨ ਦਾ ਹੈ?
ਪੁੱਤ ਟੂਣਾ ਨਹੀਂ ਕਰਦੀ, ਮੈਂ ਤਾਂ ਤੇਰੀ ਪੜ੍ਹਾਈ ਬਾਰੇ ਸੋਚੀ ਜਾਂਦੀ ਸੀਗੀ।
ਤੁਸੀਂ ਨਾ ਸੋਚੋ, ਮੈਂ ਹੈਗੀ ਆਪਦੀ ਪੜ੍ਹਾਈ ਬਾਰੇ ਸੋਚਣ ਵਾਸਤੇ।
ਫੇਰ ਕੀ ਗੱਲ ਹੋ ਗਈ ਜੇ ਮੈਂ ਉਹੀ ਗੱਲ ਦਾ ਲੱਡੂ ਆ ਮੈਂ ਕੁੱਤੇ ਨੂੰ ਪਾਉਣ ਲੱਗ ਗਈ, ਤੁਸੀਂ ਮੇਰੇ ਤੇ ਪੁੱਠੀ ਪਾਤੀ।
ਤੇ ਪਾਓ ਕੁੱਤਿਆਂ ਨੂੰ ਜਿਹੜਾ ਕੁਝ ਪਾਉਣਾ, ਫਿਰ ਮੇਰੇ ਤੋਂ ਚਹਾਉਣ ਦਾ ਕੀ ਮਤਲਬ ਹੈ?
ਪੁੱਤ ਮੈਂ ਕਿਹਾ ਕੱਲੀ ਤੇ ਕੱਲੀ ਸਕੂਟਰੀ ਤੇ ਜਾਨੀ ਆ, ਕੋਈ ਨਾਲ ਨਾ ਲੱਗ ਜਾ ਮਸ਼ੀਨਰੀ ਦੇ।
ਹਰਪ੍ਰੀਤ, ਮੈਂ ਵੀ ਨਾ ਕਲੇਸ਼ ਤੋਂ ਡਰਦਾ ਸੀ, ਤਾਂ ਕਰਕੇ ਤੈਨੂੰ ਪਹਿਲਾਂ ਨਹੀਂ ਦੱਸਿਆ, ਪਰ ਦਾਦੀ ਨੂੰ ਲਾਸਟ ਵਾਰਨਿੰਗ ਦਿੱਤੀ ਸੀ ਦਾਦੀ ਤਾਂ, ਪਰ ਹਲੇ ਵੀ ਨਹੀਂ ਹਟਦੀ ਆ, ਫੇਰ ਟੂਨੇ ਟੰਮਣ ਜੇ ਕਰੀ ਜਾਂਦੀ ਐ।
ਯਾਰ ਰੋਜ਼ ਦਾ ਹੀ ਹੋਇਆ ਕੰਜਰ ਕੀਤਾ ਤੁਹਾਡਾ ਤਾਂ। ਮੈਂ ਤਾਂ ਘਰੇ ਫੋਨ ਕਰਦਾ, ਮੈਂ ਤਾਂ ਆਪਦੇ ਪੇਕੇ ਜਾਣਾ ਹੈ, ਮੈਂ ਨਹੀਂ ਇੱਥੇ ਰਹਿਣਾ। ਤੇ ਜੇ ਤੁਸੀਂ ਨਹੀਂ ਫੋਨ ਕਰਦੇ, ਮੈਂ ਆਪੇ ਫੋਨ ਕਰ ਲੈਣੀ ਹੈ। ਨਾ ਆਪੇ ਕਿਉਂ ਫੋਨ, ਮੈਂ ਆਪ ਵਗ ਹੀ ਜਾਨੀ ਹੈ।
ਹਰਪ੍ਰੀਤ ਹ-
ਉਹ ਮੇਰੀ ਗੱਲ ਤਾਂ ਸੁਣ ਹਰਪ੍ਰੀਤ।
ਠੀਕ ਹੈ, ਠੰਡੀ ਸੀ ਨਹੀਂ ਆ, ਆਹੀ ਕੁਛ ਚਾਹੁੰਦੀ ਸੀ, ਇਹਦੀ ਮਾਰੀ ਟੂਣੇ ਕਰਦੀ ਸੀ, ਮੇਰਾ ਘਰ ਪੱਟਣ ਤੇ ਹੋ ਗਈ। ਆਹੀ ਕੁਛ ਚਾਹੁੰਦੀ ਸੀ, ਉਹ ਕਰਵਾਤਾ। ਜੇ ਮੇਰੀ ਨੋਹ ਘਰੋਂ ਵਗ ਗਈ ਨਾ, ਹਿਸਾਬ ਲਾ ਲਾ ਬੁੜ ਕੇ ਤੇਰੇ ਨਾਲ ਕੀ ਹੋ।
ਪੁੱਤ ਮੈਂ ਤਾਂ ਚੰਗਾ ਹੀ ਕਰਦੀ ਸੀਗੀ, ਤੂੰ ਮਾੜਾ ਸੋਚ ਲਿਆ ਇਹ।
ਹਾਂ, ਮੈਂ ਕਾਹਦੇ ਨਾਲ ਮਾੜਾ ਸੋਚ ਲਿਆ? ਸੋਚਦੀ ਤਾਂ ਤੂੰ ਮਾੜਾ, ਕਦੇ ਮੇਰੀ ਨੂੰਹ ਤੇ ਟੂਣੇ, ਕਦੇ ਮੇਰੇ ਪੁੱਤ ਤੇ ਟੂਣੇ। ਤੇਰੀਆਂ ਤੂੰ ਹੋ ਜੀ ਠੰਡੀ ਸੀੜੀ ਜੇ ਮੇਰੇ ਘਰ ਨੂੰ ਕੁਛ ਹੋ ਗਿਆ। ਤੂੰ ਤਾਂ ਆਹੀ ਕੁਛ ਚਾਹੁੰਦੀ ਸੀ, ਉਹੀ ਕਰਵਾਉਣ ਲੱਗ ਗਈ। ਤੂੰ ਕਿਉਂ ਨਹੀਂ ਮੇਰਾ ਖਹਿੜਾ ਛੱਡਦੀ? ਤੂੰ ਇੱਥੇ ਵੀ ਮੇਰੇ ਮਗਰ ਆ ਗਈ।
ਲੈ ਦੇਖ ਲਾ, ਜੇ ਇਹਨੂੰ ਨਾ ਪਤਾ ਲੱਗਦਾ ਨਾ, ਮੈਂ ਸਬਜ਼ੀ ਚ ਪਾ ਹੀ ਲੈਣਾ ਸੀਗਾ। ਨਿਕਲ ਨਹੀਂ ਨੇ ਖੜ ਕੇ ਦੇਖ ਲਿਆ।
ਰੋਜ਼ ਦੇ ਕੀਤਾ ਹੋ ਗਿਆ, ਪਤਾ ਨਹੀਂ ਕੀ ਟੂਣੇ ਟੰਮੇ ਜੇ ਕਰਦੀ ਹੈ।
ਓਏ ਹਰਪ੍ਰੀਤ, ਬੰਦ ਕਰ ਅਲਮਾਰੀ।
ਕਿਉਂ ਬੰਦ ਕਰ?
ਓਏ ਯਾਰ ਬੰਦ ਕਰ ਯਾਰ, ਆਹ ਰੱਖ ਸਮਾਨ ਆ ਯਾਰ। ਕਿੱਧਰੇ ਨਹੀਂ ਕਿੱਧਰੇ ਨਹੀਂ ਆਣਾ ਤੂੰ, ਮੇਰੀ ਗੱਲ ਸੁਣ।
ਜੱਸ ਜੱਸ, ਮੇਰੀ ਗੱਲ ਸੁਣ ਲੈ, ਮੈਂ ਬਹੁਤ ਸੁਣ ਲਈ ਆ, ਤੁਹਾਡੀ ਵੀ ਗੱਲ ਸੁਣ ਲਈ।
ਓਏ ਤੂੰ ਮੇਰੀ ਗੱਲ ਸੁਣ, ਬਹਿ ਜਾ ਬਹਿ ਜਾ ਹੁਣ ਯਾਰ। ਮੈਂ ਸਮਝਦਾ ਯਾਰ ਵੀ ਦਾਦੀ ਦੀ ਬਹੁਤ ਵੱ- ਵੱਡੀ ਗਲਤ ਗੱਲ ਹੈ, ਪਰ ਯਾਰ ਹੁਣ ਤੂੰ ਘਰ ਛੱਡ ਕੇ ਥੋੜੀ ਜਾਏਂਗੀ। ਨਾਲੇ ਅਗਲੇ ਕੀ ਕਹਿਣਗੇ ਵੀ ਕੀ ਇਹੋ ਜਿਹਾ ਕੁਝ ਕਰਦੇ ਨੇ ਉਹਨਾਂ ਦੇ ਘਰੇ? ਤੇਰੇ ਘਰ ਦੇ ਕੀ ਕਹਿਣਗੇ, ਤੂੰ ਆਪ ਸੋਚ।
ਨਾ ਫਿਰ ਕੋਈ ਨਾ, ਮੇਰੇ ਘਰਦਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਤੁਸੀਂ ਕੀ ਕਰਦੇ ਹੋ।
ਆਪਣੀ ਇੱਜ਼ਤ ਦਾ ਇੱਜ਼ਤ ਆਪਣੇ ਹੱਥ ਹੁੰਦੀ ਹੈ, ਠੀਕ ਹੈ? ਐਂ ਬੇਇੱਜ਼ਤੀ ਨਾ ਕਰਾ ਤੂੰ।
ਤੇ ਟੂਣੇ ਟੰਮੇ ਵੀ ਮੇਰੇ ਤੇ ਕਰੀ ਜਾਂਦੀ ਆ ਦਾਦੀ।
ਫਿਰ ਹੁਣ ਮੈਂ ਕੀ ਕਰਾਂ, ਮੇਰੇ ਤੇ ਵੀ ਤਾਂ ਕਰੀ ਜਾਂਦੀ ਆ। ਕੋਈ ਨਹੀਂ, ਹੁਣ ਸਮਝਾਉਂਦੇ ਆਪਾਂ।
ਨਾ ਜੇ ਕ- ਮੇਰੀ ਗੱਲ ਸੁਣ, ਕੱਲ ਕਲੋਨ ਨੂੰ ਜੇ ਕੁਝ ਹੋ ਗਿਆ, ਤੁਹਾਨੂੰ ਹੋ ਗਿਆ ਜਾਂ ਮੈਨੂੰ ਹੋ ਗਿਆ, ਕੌਣ ਜ਼ਿੰਮੇਵਾਰ ਹੈ?
ਯਾਰ ਫਿਰ ਹੁਣ ਕਰੀਏ ਕੀ ਯਾਰ ਇਹ?
ਹਰਪ੍ਰੀਤ, ਨਾ ਪੁੱਤ, ਤੂੰ ਕਿਉਂ ਘਰ ਛੱਡ ਕੇ ਜਾਏਂਗੀ? ਤੈਨੂੰ ਕੀ ਲੋੜ ਆ ਘਰ ਛੱਡਣ ਦੀ? ਉਹ ਤਾਂ ਹੈ ਜਿਹੀ ਜਿਹੀ ਹੈਗੀ ਹੈ, ਤੂੰ ਤਾਂ ਨਹੀਂ ਉਹਦੇ ਵਰਗੀ ਮੂਰਖ ਬਣਨਾ।
ਹੋਰ ਮੰਮੀ ਕੀ ਕਰਾਂ ਮੈਂ? ਪਹਿਲਾਂ ਤਾਂ ਪਹਿਲਾਂ ਮੈਂ ਗੱਲ ਸੁਣੀ ਜਾਂਦੀ ਸੀ, ਦਾਦੀ ਜਿਵੇਂ ਬੋਲਦੀ ਸੀ, ਮੈਂ ਕਹਿੰਦੀ ਚੱਲ ਕੋਈ ਨਾ, ਆਦਤ ਆ ਬੋਲਣ ਦੀ। ਆਹ ਨਵੀਂ ਗੱਲ ਸੁਣੀ ਹੈ ਮੈਂ ਤਾਂ, ਟੂਣੇ ਟੰਮ ਨਹੀਂ ਕਰਨ ਲੱਗ ਗਈ।
ਪੁੱਤ, ਇਹਦੀ ਆਦਤ ਇਹਨੇ ਛੱਡੀ ਨੀ ਨਾ, ਫਿਰ ਆ ਟੂਣੇ ਟਾਮਣਾ ਦੀ ਮਾਰੀ ਤਾਂ ਉੱਥੋਂ ਨਿਕਲ ਕੇ ਆਈ ਹੈ ਇਹ, ਹੁਣ ਆਪਣੇ ਘਰ ਤੇ ਹੋਊਗੀ।
ਸਾਨੂੰ ਤਾਂ ਇਹ ਸੀ ਵੀ ਚੱਲ ਇੱਕ ਵਾਰ ਗਲਤੀ ਹੋ ਜਾਂਦੀ ਆ ਵੀ ਮੁੜ ਕੇ ਨਾ ਕਰੂਗੀ, ਪਰ ਕੀ ਪਤਾ ਸੀ ਵੀ ਇਹ ਤਾਂ ਦੁਬਾਰੇ ਫਿਰ ਉਹੀ ਕੁਝ ਕਰੂਗੀ।
ਹਾਂ, ਬਾਕੀ ਸਿਰੇ ਨਾਲੇ ਕਰਦੀ ਵੀ ਮੇਰੇ ਨੂੰਹ ਪੁੱਤ ਤੇ ਹੈ। ਮੈਨੂੰ ਵੀ ਇਸ ਚੀਜ਼ ਦਾ ਬਹੁਤ ਗੁੱਸਾ, ਮੇਰਾ ਤਾਂ ਇੰਜ ਕਰਦਾ ਮੈਂ ਧੱਕੇ ਮਾਰ ਮਾਰ ਕੇ ਇਹਨਾਂ ਨੂੰ ਨਾ ਇਹਨੂੰ ਘਰੋਂ ਕੱਢ ਦਿਆਂ।
ਮੰਮੀ, ਦਾਦੀ ਅੱਜ ਕਰ।
ਹਰਪ੍ਰੀਤ, ਤੈਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ ਹੈਗੀ। ਆਪਾਂ ਦਾਦੀ ਨੂੰ ਪੁੱਛਦੇ ਆਂ ਵੀ ਜੇ ਇਹੋ ਜਿਹਾ ਕੁਝ ਕਰਨਾ ਫੇਰ ਤਾਂ ਭਾਈ ਘਰੋਂ ਵਗ ਜਾ ਤੂੰ।
ਹਾਂ।
ਜੇ ਨਹੀਂ ਕਰਨਾ ਫੇਰ ਭਾਵੇਂ ਰਹਿ ਪਾ।
ਨਹੀਂ ਨਹੀਂ, ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਤੁਸੀਂ ਕਲੇਸ਼ ਕਰੋ ਦਾਦੀ ਨਾਲ, ਠੀਕ ਹੈ ਨਾ? ਜਿੰਨਾ ਟਾਈਮ ਦਾਦੀ ਹੈ, ਮੈਂ ਨਹੀਂ ਇੱਥੇ ਰਹਿੰਦੀ।
ਯਾਰ ਹਰਪ੍ਰੀਤ, ਮੰਨਿਆ ਵੀ ਕਰ ਯਾਰ।
ਹਰਪ੍ਰੀਤ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਆ ਪੁੱਤ, ਮੈਂ ਉਹ ਤੋਂ ਕੀ ਕਰਵਾਉਣਾ ਜਿਹੜੀ ਉਹ ਮ, ਸਿਵਿਆਂ 'ਚ ਲੱਤਾਂ ਹੋ ਗਈਆਂ ਤਾਂ ਵੀ ਮਾੜਾ ਸੋਚਦੀ ਹੈਗੀ।
ਮੰਮੀ, ਤੁਹਾਨੂੰ ਵੀ ਪਤਾ, ਅੱਜ ਕਰ ਸਕਦੀ ਤੇ ਕੱਲ ਨੂੰ ਵੀ ਕਰ ਹੀ ਸਕਦੀ ਆ।
ਪੁੱਤ, ਮੈਂ ਉਹਨੂੰ ਕਹਿ ਦਿੰਨੀ ਆ ਵੀ ਤੂੰ ਸਾਡੇ ਘਰੋਂ ਵਗ ਜਾ ਤੇ ਅਸੀਂ ਨਹੀਂ ਤੈਨੂੰ ਹੁਣ ਇੱਥੇ ਬਾਹਰ ਸਕਦੇ ਜਦੋਂ ਤੂੰ ਆਹ ਕੁਛ ਕਰਨਾ। ਮੈਨੂੰ ਤਾਂ ਐ ਸੀ ਚੱਲ ਕੀ ਦੋ ਰੋਟੀਆਂ ਖਾ ਛੱਡਿਆ ਕਰੂ ਤੇ ਬਹਿ ਜੂ, ਪਰ ਹਰਕਤਾਂ ਨਹੀਂ ਛੱਡਦੀ ਨਾ ਇਹ ਆਪਦੀਆਂ।
ਕਿੰਨਾ ਹੀ ਕਹਿ ਲਓ, ਕਿੰਨਾ ਹੀ ਕਹਿ ਲਓ, ਨਹੀਂ ਜਾਂਦੀ।
ਸੱਦ ਜੱਸ, ਬੋਲ ਮਾਰ।
ਜੇ ਜੇ ਨਾ ਵੀ ਗਈ ਸਿੱਧੀ ਗੱਲ।
ਹਾਂ, ਫੇਰ ਮੈਂ ਜਾਊਂਗੀ।
ਹਰਪ੍ਰੀਤ, ਤੂੰ ਕਿਤੇ ਨਹੀਂ ਜਾਣਾ। ਨਾਲੇ ਜੇ ਉਹਨਾਂ ਨੇ ਇਸ ਘਰੇ ਰਹਿਣਾ ਨਾ, ਆਪਾਂ ਸਿੱਧਾ ਕਹਿੰਦੇ ਆ ਉਹਨਾਂ ਨੂੰ ਵੀ ਇਹੋ ਜਿਹਾ ਕੁਝ ਇੱਥੇ ਨਹੀਂ ਚੱਲੂਗਾ ਫਿਰ।
ਹਾਂ ਪੁੱਤ, ਜੱਸ ਸਹੀ ਕਹਿੰਦਾ ਤੈਨੂੰ, ਤੇਰਾ ਘਰ ਹੈ, ਤੂੰ ਕਿਉਂ ਘਰ ਛੱਡ ਕੇ ਜਾਵੇਂ ਆਪਦਾ?
ਕੀ ਸਹੀ ਕਹਿੰਦਾ ਬੇਬੇ? ਕੀ ਕੁਛ ਕਰੀ ਜਾਂਦੀ ਹੈ ਦਾਦੀ, ਦੇਖ ਲਾ।
ਪਤਾ ਹੀ ਹੈ ਪੁੱਤ ਦਾਦੀ ਦਾ ਤਾਂ, ਜੇ ਦਾਦੀ ਚੱਜ ਦੀ ਹੁੰਦੀ ਹੁਣ ਆਹ ਗੱਲਾਂ ਨਾ ਹੀ ਹੁੰਦੀਆਂ।
ਨਹੀਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇਹੋ ਜਿਹਾ ਕੁਛ ਕਰਕੇ ਮਿਲੂਗਾ ਕੀ?
ਕੀ ਮਿਲਣਾ ਹੈ? ਜਿਹੜੀ ਘਟੀਆ ਸੋਚ ਹੈ ਫਿਰ।
ਮਿਲਣਾ ਕੀ ਹੈ ਯਾਰ, ਸੋਚ ਹੀ ਪੁੱਠੀ ਆ ਜਦੋਂ ਸ਼ੁਰੂ ਤੋਂ।
ਹਾਂ
ਹਾਂ, ਮੇਰੀ ਸੋਚ ਪੁੱਠੀ ਹੈਗੀ, ਤੁਹਾਡੀ ਸੋਚ ਚੰਗੀ ਹੈਗੀ।
ਹੈ।
ਸਾਡੀ ਤਾਂ ਚੰਗੀ ਹੈ ਸੋਚ, ਸੋਚ ਹੋਰ ਇਦੂ ਗਾਹਾਂ ਤੇਰੀ ਹੋਰ ਕੀ ਸੋਚ ਪੁੱਠੀ ਹੋ ਜੂ ਜਿਹੜੀ ਨੇ ਮੇਰੇ ਨੂੰਹ ਪੁੱਤ ਨੂੰ ਨਹੀਂ ਜਾ ਸਕਦੀ ਤੂੰ।
ਮੈਨੂੰ ਤਾਂ ਪਹਿਲਾਂ ਪਤਾ ਸੀ, ਮਹਾ ਮੇਰੀ ਪਿੱਠ ਪਿੱਛੇ ਇਹ ਬੁਰਾਈਆਂ ਕਰਨਗੇ।
ਨਾ ਅਸੀਂ ਬੁਰਾਈਆਂ ਕੀ ਕੀਤੀਆਂ? ਜਿਹੜੀ ਗੱਲ ਆ ਉਹੀ ਕਰੀ ਜਾਂਦੇ ਅਸੀਂ ਤਾਂ ਗੱਲ।
ਜੇ ਤੁਹਾਡੇ ਢਿੱਡ ਵਿੱਚ ਇੰਨੀਆਂ ਬੇਈਮਾਨੀਆਂ ਨਾ ਹੋਣ ਨਾ, ਤੁਹਾਡਾ ਗਾਹਾਂ ਘਰ ਵੱਧ ਜੇ, ਤਾਂ ਹੀ ਤੁਹਾਡਾ ਘਰ ਨਹੀਂ ਵੱਧਦਾਗਾ।
ਦਾਦੀ, ਅਸੀਂ ਤਾਂ ਤੈਨੂੰ ਐਂ ਕਹਿੰਦੇ ਵੀ ਇਹੋ ਜਿਹਾ ਕੁਝ ਕਰਨੋਂ ਹਟ ਜਾ। ਅਸੀਂ ਕਿਹੜਾ ਤੈਨੂੰ ਘਰੋਂ ਕੱਢਿਆ ਕਦੇ? ਤੈਨੂੰ ਤਾਂ ਕਹਿੰਦੇ ਵੀ ਜੀ ਸਦਕੇ ਰਹਿ, ਪਰ ਇਹੋ ਜਿਹਾ ਕੁਝ ਇਸ ਘਰੇ ਨਹੀਂ ਚੱਲਣਾ।
ਨਾ
ਨਾ ਮੈਂ ਹੀ ਵਗ ਜਾਨੀ ਆ, ਇਹਨੇ ਕਾਹਨੂੰ ਜਾਣਾਗਾ? ਤੁਸੀਂ ਮੈਨੂੰ ਕੱਢਣ ਨੂੰ ਫਿਰ ਜਾਓਗੇ, ਤਾਂ ਹੀ ਮੈਂ ਤੇ ਝੂਠ ਤੂਫਾਨ ਮਾਰੀ ਜਾਂਦੇ ਹੋਗੇ। ਮੈਂ ਵਗ ਜਾਨੀ ਆ, ਇਹ ਨਾ ਜਾਵੇ।
ਤੈਨੂੰ ਜਾਣ ਨੂੰ ਥੋੜੀ ਕਹਿੰਦੇ ਦਾਦੀ, ਬਸ ਤੈਨੂੰ ਇੰਨਾ ਕਿਹਾ ਵੀ ਇਹੋ ਜਿਹਾ ਕੁਝ ਇੱਥੇ ਨਾ ਕਰਿਆ ਕਰ, ਸੁਧਰ ਜਾ।
ਸੋਦਰ ਨੂੰ ਮੈਂ ਕੀ ਕਰਤਾ?
ਦਾਦੀ, ਜੇ ਰਹਿਣਾ ਤਾਂ ਇਹੋ ਜਿਹਾ ਕੁਝ ਨਹੀਂ ਕਰਨਾ ਇੱਥੇ।
ਹਾਂ ਨਾ ਭਾਈ, ਤੂੰ ਕਾਹਨੂੰ ਜਾਣਾਗਾ? ਮੈਂ ਹੀ ਵਗ ਜਾਨੀ, ਤੁਸੀਂ ਮੈਨੂੰ ਕੱਢ ਕੇ ਰਾਜੀ ਹੋ।
ਦਾਦੀ, ਤੂੰ ਜਾਏਂਗੀ ਕਿੱਥੇ ਪਹਿਲਾਂ ਐਂ ਦੱਸੀ?
ਮੈਨੂੰ ਥਾਂ ਬਥੇਰੇ ਜਾਣ ਨੂੰ। ਤੁਹਾਨੂੰ ਆ ਵੀ ਦਾਦੀ ਨੂੰ ਕਿਤੇ ਰੋਟੀ ਨਹੀਂ ਮਿਲਣੀ, ਮੇਰੀਆਂ ਰੋਟੀਆਂ ਤਾਂ ਘਰ ਘਰ ਆ ਗਈਆਂ, ਮੈਂ ਹੀ ਜਾਨੀ ਆ।
ਸਾਡੇ ਵਾਂਗੂ ਸਾਹਮਣਾ ਨਹੀਂ ਕਿਸੇ ਨੇ ਤੈਨੂੰ।
ਆਹੋ, ਲਾਹੌਰ ਤਬੀਤ ਕਿਸੇ ਤੇ ਪਾ ਦੂਗੀ, ਆਪਣੇ ਤਾਂ ਨਹੀਂ ਚੱਲੇ, ਹੁਣ ਕੋਈ ਹੋਰ ਕਿਸੇ ਤੇ ਕਰ ਦੂ ਜਾਦੂ ਟੂਣਾ।
ਮਾਂ ਚਲ ਕੋਈ ਨਾ, ਕਿਵੇਂ ਦੀ ਵੀ ਹੈ, ਹੈ ਤਾਂ ਦਾਦੀ ਹੈ, ਆਪਾਂ ਰੋਕਦੇ ਆਂ। ਜਾਊ ਕਿੱਧਰ? ਮੈਂ ਜਾਣਾ ਰੋਕਣ।
ਰੋਕ ਕੇ ਕੀ ਕਰਨਾ? ਲੈ ਜੱਸ ਉਦੋਂ ਕਮਲਾ ਹੈਗਾ।
ਵਧੀਆ ਨਿਕਲੀ ਇੱਥੋਂ।
ਮੈਂ ਵਗ ਜਾਨੀ ਆਂਗੀ, ਸਾਰੇ ਰਾਜੀ ਹੋ ਜਾਣਗੇ ਇਹ।
ਦਾਦੀ, ਉਹ ਮੇਰੀ ਗੱਲ ਤਾਂ ਸੁਣ। ਲੈ, ਕਿ-
ਭਾਈ ਸੁਣੀਆਂ ਪਈਆਂ ਤੇਰੀਆਂ ਗੱਲਾਂ।
ਕਿਵੇਂ ਭੱਜੀ ਜਾਨੀ ਆ? ਖੜ ਕੇ ਗੱਲ ਤਾਂ ਸੁਣ ਲੈ। ਤੂੰ ਜਾਏਂਗੀ ਕਿੱਥੇ ਐ ਤਾਂ ਦੱਸ, ਕੌਣ ਰੱਖੂ ਤੈਨੂੰ ਭਲਾ?
ਮੈਨੂੰ ਰੱਖਣ ਵਾਲੇ ਬਥੇਰੇ ਆ।
ਦਾਦੀ, ਮੇਰੀ ਗੱਲ ਤਾਂ ਸੁਣ ਲੈ, ਕਿਸੇ ਨੇ ਨਹੀਂ ਰੱਖਣਾ ਤੈਨੂੰ।
ਤੂੰ ਗੱਲ ਤਾਂ ਸੁਣ।
ਦਾਦੀ, ਮੇਰੀ ਗੱਲ ਤਾਂ ਸੁਣ।
ਬੇ- ਬੇਬੇ ਤੂੰ ਕਿੱਥੇ ਜਾਏਂਗੀ?
ਦਾਦੀ,
ਬਸ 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 ਭਾਈ, ਮੈਨੂੰ ਛੱਡੋ।
ਲੈ।
ਸ਼ੁਕਰ ਹੈ ਹੁਣ ਤਾਂ ਵਧੀਆ ਬਲਾ ਮਗਰੋਂ ਲਏਗੀ।
ਸ਼ੋ ਸ਼ੁਕਰ ਆ ਨੀ ਮਾਂ, ਚਲ ਕਿਵੇਂ ਵੀ ਹੈ ਤਾਂ ਦਾਦੀ ਆ, ਹੌਲੀ ਹੌਲੀ ਸੁਧਰ ਜਾਂਦੀ, ਪਰ ਹੁਣ ਜਾਊ ਕਿੱਥੇ? ਤੈਨੂੰ ਤਾਂ ਪਤਾ ਰੱਖਣੀ ਕਿਹਨੇ ਇਹ।
ਨਾ ਰੱਖੇ ਕੋਈ, ਹਰਕਤਾਂ ਨਹੀਂ ਛੱਡਦੀ ਜਦੋਂ ਆਪਦੀਆਂ, ਫਿਰ ਆਈ ਇਹ ਕੌਲੀ ਕੌਲੀ ਵੱਜੂਗੀ।
ਓ ਯਾਰ, ਮੈਨੂੰ ਤਾਂ ਐਂ ਲੱਗਦਾ ਹੋਰ ਨਾ ਟੈਨਸ਼ਨ ਟੈਨਸ਼ਨ ਚ ਕਿਸੇ ਬੱਸ ਥੱਲੇ ਆ ਜੇ, ਫੇਰ ਕੀ ਕਰਾਂਗੇ?
ਲੈ ਕਹਿੰਦੇ ਪਾ ਦਿੰਨੀ ਆ ਕੁਛ ਸਾਨੂੰ, ਮੈਂ ਕੀ ਪਾਉਣਾ ਸੀਗਾ? ਕੋਈ ਮਗਰ ਤਾਂ ਨਹੀਂ ਆਉਂਦਾ ਮੇਰੇ? ਮਗਰ ਮ- ਮੇਰੇ ਕਿਹਨੇ ਆਉਣਾਗਾ? ਚਲ ਮੈਂ ਫੋਨ ਲਾ ਕੇ ਦੇਖਦੀ ਆ ਗੁਰਚਰਨ ਨੂੰ। ਫੋਨ ਹੀ ਨਹੀਂ ਚੱਕਦਾ ਗੜਨਾ ਹੈ, ਹੁਣ ਕੋਈ ਨਹੀਂ ਫੋਨ ਚੱਕਦਾ ਮੇਰਾ, ਕੱਟੀ ਜਾਂਦਾ ਮੂਹਰੋਂ। ਇਹਨਾਂ ਜੰਮਿਆਂ ਨੂੰ ਅਗਲਾ ਕੀ ਕਰੂਗਾ? ਲੈ ਹੈ, ਮੈਂ ਜੰਮੇ ਆ, ਮੈਂ ਪਾਲੇ ਆਗੇ, ਪਾਲ ਪਣੋਸ ਕੇ ਮੈਂ ਏਡੇ ਏਡੇ ਕਰੇ ਆਗੇ, ਤੇ ਹੁਣ ਕੋਈ ਮੇਰੇ ਫੋਨ ਵੀ ਨਹੀਂ ਚੱਕਦਾਗਾ। ਆ ਵੀ ਵੇਲੇ ਮੈਂ ਦੇਖਣੇ ਸੀਗੇ, ਦੇਖਣੇ ਕੀ ਸੀਗੇ, ਪਰ ਮੈਂ ਵੀ ਥੋੜਾ ਜਿਹਾ ਉਹ ਕਰ ਗਈ। ਕਾਹਨੂੰ ਮੈਂ ਐਵੇਂ ਕੁਛ ਕਰਨਾ ਸੀਗਾ ਇਹ ਜਿਹਾ ਕੁਛ? ਕਿਉਂ ਐਵੇਂ ਢਾਲੇ ਬਾਣਿਆਂ ਚ ਬੜੀ ਕਿਉਂ ਵੜਨਾ ਸੀਗਾ? ਚੱਲ ਫੇਰ ਲਾ ਕੇ ਦੇਖ ਲੈਨੀ ਆ।
ਚੱਕਦੇ ਹੀ ਨਹੀਂਗੇ ਵੀ ਚੱਕ ਤਾਂ ਲੈਣ ਫੋਨ। ਜੇ ਹੁਣ ਮੈਂ ਜਾਨੀ ਆ, ਦੇਖਾ ਪੈਸੇ ਤਾਂ ਦੇਖ ਲਾਂ, ਪੈਸੇ ਵੀ ਹੈ ਨਹੀਂਗੇ। ਆ ਭਾੜਾ ਵੀ ਕਿੱਥੋਂ ਭਰੂੰਗੀ ਮੈਂ? ਹੋਇਆ ਵੀ ਕਬੇੜਾ ਪਿਆਗਾ, ਕਿੱਧਰ ਜਾਵਾਂ ਲੈ ਮੈਂ, ਕਿੱਥੇ ਜਾਵਾਂ ਹੁਣ? ਕੋਈ ਫੋਨ ਵੀ ਨਹੀਂ ਹੁਣ ਮੇਰਾ ਤਾਂ ਚੱਕਦਾਗਾ। ਚੱਲ ਫੋਨ ਨਹੀਂ ਚੱਕਦੇ, ਨਾ ਚੱਕਣ ਦੇ। ਹੈ ਮੇਰਾ ਘਰ ਹੈਗਾ, ਮੇਰੇ ਪੁੱਤ ਦਾ ਘਰ ਹੈਗਾ, ਐ ਕਿਵੇਂ ਮੈਨੂੰ ਘਰੋਂ ਕੱਢ ਦੇਣਗੇ ਉਹ? ਕਾਹਤੋਂ ਮੈਂ ਜਾਵਾਂ ਅੱਧੀ ਰਾਤ ਘਰੋਂ? ਹੈ ਕੋਈ ਜਾਵੇ ਕੋਈ ਨਾ ਜਾਵੇ, ਮੈਂ ਆਪਦੇ ਪੁੱਤ ਦੇ ਘਰੋਂ ਜਮਾਂ ਨਹੀਂ ਨਿਕਲ ਸਕਦੀ ਗੀ, ਕੋਈ ਮੈਨੂੰ ਕੱਢ ਨਹੀਂ ਸਕਦਾਗਾ। ਮੈਂ ਤਾਂ ਘਰ ਹੀ ਜਾਂਦੀ ਆ ਵਾਪਸ, ਕਿਹੜਾ ਕੱਢੂਗਾ ਮੈਨੂੰ ਘਰੋਂ ਮੈਨੂੰ? ਪਰ ਜਾਨੀ ਆ, ਘਰ ਹੀ ਜਾਨੀ ਆ। ਨਾ ਮੈਨੂੰ ਘਰੋਂ ਕੱਢਣ ਵਾਲਾ ਕੌਣ ਹੈਗਾ? ਹੈ ਮੇਰਾ ਘਰ ਹੈਗਾ, ਮੈਂ ਫੂਹੀ ਫੂਹੀ ਕਰਕੇ ਬਣਾਇਆਗਾ। ਕੋਈ ਜਾਵੇ ਘਰੋਂ ਕੋਈ ਨਾ ਜਾਵੇ, ਮੈਂ ਆਪਦੇ ਘਰੇ ਆ ਗਈ।
ਦਾ ਟੈਨਸ਼ਨ ਲੱਗੀ ਪਈ ਆ ਵੀ ਦਾਦੀ ਗੁੱਸੇ 'ਚ ਵਗ ਤਾਂ ਗਈ ਘਰੋਂ, ਪਰ ਜਾਊ ਕਿੱਥੇ?
ਕਿਉਂ ਘਰ ਬਾਰ ਹੈ ਨਹੀਂ ਦਾਦੀ ਦਾ?
ਘਰ-ਬਾਰ ਕੋਈ ਨਹੀਂ ਲੈ ਕੇ ਜਾਂਦਾ ਨਾ, ਹੀ ਨਹੀਂ ਪਤਾ ਭਮੱਤਰੀ ਲੱਗ ਜੇ ਕੋਈ ਬੱਸ ਵੀ ਨਾ ਥਿਆਵੇ।
ਹੂੰ, ਉਹਨੂੰ ਲੱਗਣੀ ਹੈ ਭਮੱਤਰੀ।
ਉਹ ਯਾਰ ਘਰੇ ਬੋਲਣ ਵਾਲੀ ਆ ਉਹ, ਬਾਹਰ ਤਾਂ ਉਹਦਾ ਦਿਮਾਗ ਫੇਲ ਹੀ ਹੋ ਜਾਂਦਾ।
ਵਧੀਆ ਬਾਕੀ ਮੰਮੀ ਨਾ ਉਹ ਪਿੱਛੇ ਹੀ ਵਗ ਗਈ।
ਉਹ ਯਾਰ ਵਧੀਆ ਤਾਂ ਹੋ ਗਿਆ ਬਾਗੀ, ਪਰ ਗੱਲ ਤਾਂ ਇਹ ਆ ਵੀ ਜੇ ਕਿਸੇ ਬੱਸ ਥੱਲੇ ਆ ਗਈ ਫਿਰ ਕੀ ਕਰਾਂਗੇ?
ਉਹ ਤਾਂ ਕਿਸੇ ਨੂੰ ਦੇ ਕੇ ਨਾ ਰੱਜੇ ਬਸ ਥੱਲੇ।
ਲੈ ਯਾਰ ਹੁਣ ਪਤਾ ਹੁੰਦਾ ਬੰਦੇ ਦੇ ਦਿਮਾਗ ਦਾ। ਨਾਲੇ ਕਿੰਨਾ ਟਾਈਮ ਹੋ ਗਿਆ ਮੰਮੀ ਨੂੰ ਗਈ ਨੂੰ। ਪਹਿਲਾਂ ਤਾਂ ਮੰਮੀ ਵੀ ਖੁਸ਼ ਸੀਗੀ ਵੀ ਬਾਗੀ, ਪਰ ਆਪਦੀ ਅੰਦਰੋਂ ਤਾਂ ਮੱਚਦਾ ਹੀ ਹੈ।
ਮੈਂ ਤਾਂ ਮੰਮੀ ਦੀ ਟੈਨਸ਼ਨ ਹੋਈ ਪਈ, ਕਿੰਨਾ ਟਾਈਮ ਹੋ ਗਿਆ ਆਈ ਨਹੀਂ। ਮੈਂ ਤਾਂ ਕਹਿੰਦੀ ਮਿਲੇ ਨਾ ਬੇਬੇ।
ਨਾ ਤੂੰ ਤਾਂ ਕਹਿੰਦੀ ਸੀ ਮੈਂ ਜਾਨੀ ਹੈਗੀ, ਹੈ ਤੇ ਤੂੰ ਗਈ ਨੀ ਗੀ ਕਿ ਮੈਨੂੰ ਦੱਸਦੀ ਸੀ ਕਿ ਵੀ ਮੈਂ ਜਾਨੀ ਆ ਰੋਬ ਮਾਰ ਮਾਰ?
ਦਾਦੀ
ਮੈਂ ਕਿੱਥੇ ਜਾਣਾ?
ਤੇ ਫਿਰ ਮੈਂ ਕਿੱਥੇ ਜਾਣਾ, ਮੇਰਾ ਵੀ ਘਰ ਹੈਗਾ। ਮੈਂ ਵੀ ਦੇਖਦੀ ਸੀ, ਮੈਂ ਕਿਹਾ ਮੇਰੇ ਕੋਈ ਮੰਗ ਆਉਂਦਾ ਕਿ ਨਾ।
ਦਾਦੀ ਮੈਨੂੰ ਤਾਂ ਪਤਾ ਹੀ ਸੀ ਵੀ ਤੈਨੂੰ ਕਿਸੇ ਨੇ ਨਹੀਂ ਰੱਖਣਾ, ਤੂੰ ਇੱਥੇ ਹੀ ਰਹਿਣਾ।
ਕਿਉਂ ਰੱਖਣਾ ਕਾਹਤੋਂ ਨੀਗਾ? ਸੁੱਖ ਨਾਲ ਮੇਰਾ ਪੁੱਤ ਹੈਗਾ ਗਾ ਰੱਖਣ ਵਾਲਾ, ਤੂੰ ਹੈਗਾ ਗਾ ਮੇਰਾ ਪੋਤਾ।
ਜੇ ਚੱਲ ਮੈਂ ਤਾਂ ਹੈਗਾ ਹੈ, ਜਿ- ਜਿੱਧਰ ਜਾਣਾ ਸੀ ਉਹਨਾਂ ਨੇ ਤੇਰਾ ਫੋਨ ਨਹੀਂ ਚੱਕਿਆ।
ਦਾਦੀ ਐਂ ਦੱਸ ਫਿਰ, ਜਦੋਂ ਪੁੱਤ ਹੈਗਾ ਤੁਹਾਡਾ ਫਿਰ ਗਏ ਕਿਉਂ ਨਹੀਂ ਤੁਸੀਂ ਪੁੱਤ ਦੇ ਘਰੋਂ?
ਭਾਈ ਮੇਰਾ ਤਾਂ ਜੀ ਨਹੀਂ ਕਰਿਆ ਇੱਥੋਂ ਜਾਣ ਨੂੰ, ਮੈਂ ਕਿਹਾ ਮੈਂ ਤਾਂ ਉੱਥੇ ਹੀ ਜਾਊਂਗੀ ਮੁੜ ਕੇ।
ਹਮ।
ਮੇਰਾ ਚਿੱਤ ਨਹੀਂ ਮੰਨਿਆ ਕਿਤੇ ਜਾਣ ਨੂੰ।
ਮੈਨੂੰ ਤਾਂ ਮੈਨੂੰ ਤਾਂ ਪਤਾ ਹੀ ਸੀ ਤੂੰ ਕਿਤੇ ਨਹੀਂ ਜਾ ਸਕਦੀ।
ਨਾ ਮੈਨੂੰ ਕਿਸੇ ਘਰ ਦੀ ਰੋਟੀ ਚੰਗੀ ਲੱਗਦੀ, ਨਾ ਮੈਨੂੰ ਕਿਸੇ ਦੀ ਚਾਹ ਚੰਗੀ ਲੱਗਦੀ ਆ।
ਜੇ ਪਤਾ ਸੀ ਫਿਰ ਉਹੀ ਡਰਾਮੇ ਕਰੇਗੀ ਬੇਬੇ ਨੇ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਨਾਲੇ ਤਾਂ ਤੈਨੂੰ ਇਹਦੇ ਹੱਥਾਂ ਦੀ ਰੋਟੀ ਚੰਗੀ ਲੱਗਦੀ ਐ, ਕਿਸੇ ਪਾਸੇ ਜਾ ਨਹੀਂ ਸਕਦੀ ਉਹ, ਨਾਲੇ ਤੂੰ ਇਸੇ ਨੂੰ ਹੀ ਬੁਰਾ ਕਹਿੰਦੀ ਐ।
ਉਹ ਤਾਂ ਚੱਲ ਮੈਂ ਉਹੀ ਕਹਿ ਦਿੰਦੀ ਆ ਪੁੱਤ, ਕੋਈ ਨੀ, ਮੇਰਾ ਗੁੱਸਾ ਨਾ ਕਰਿਆ ਕਰ, ਮੇਰੀ ਆਦਤ ਹੀ ਇਹੋ ਜਿਹੀ ਬਣੀ ਹੋਈ ਹੈਗੀ।
ਦੇਖਿਆ ਹਰਪ੍ਰੀਤ, ਇਹ ਦੋ ਮਿੰਟ ਦਾ ਹੀ ਗੁੱਸਾ ਹੁੰਦਾ, ਹੁਣ ਸ਼ਾਂਤ ਤਾਂ ਹੁਣ ਤੂੰ ਆਪਣੀ ਹੋ ਗਈ।
ਹੂੰ ਹੂੰ
ਚੱਲ ਕੋਈ ਨੀ, ਆਏ ਤਾਂ ਤੈਨੂੰ ਪਤਾ ਮੇਰੇ ਸੁਭਾਅ ਦਾ ਪੁੱਤ, ਮੈਂ ਤਾਂ ਉਹਦੀ ਰਾਹ ਚ ਮਿਚ ਜਾਂਦੀ ਆ। ਬਾਕੀ ਸਰੇ ਨੂੰ ਵੀ ਪਤਾ ਹੀ ਹੈ, ਮੇਰੇ ਪੋਤੇ ਨੂੰ ਵੀ, ਵੀ ਬੇਬੇ ਦੇ ਨਾ ਚਿੱਤ ਚ ਹੈ ਨਹੀਂਗਾ ਕੁਛ।
ਹਮ, ਬਾਕੀ ਬੇਬੇ ਇਹਨਾਂ ਨੂੰ ਆਦਤ ਹੈ ਥੋੜੀ ਸੁਣਨ ਦੀ, ਮੈਨੂੰ ਆਦਤ ਜੀ ਹੈ ਨਹੀਂ ਨਾ।
ਚੱਲ ਕੋਈ ਨਾ, ਉਹ ਵੀ ਹੁਣ ਤਾਂ ਬਣ ਗਈ ਉਹ ਜਿੰਨਾ ਤੂੰ ਸੁਣ ਲਿਆ ਹੁਣ ਤੱਕ। ਮੈਂ ਕਹਿੰਦਾ ਚੱਲ ਚਾਹ ਪਾਣੀ ਤਾਂ ਲਿਆ ਦੇ ਹੁਣ ਦਾਦੀ ਨੂੰ।
ਭੁੱਖ ਲੱਗੀ ਹੋਊ।
ਇੱਕ ਪੁੱਤ ਮੇਰੇ ਕੋਲ ਨਾ ਕਿਰਾਇਆ ਹੈ ਨਹੀਂ ਸੀਗਾ, ਪੈਸੇ ਵੀ ਮੈਂ ਤਾਂ ਉੱਥੇ ਘਰੀ ਭੁੱਲ ਗਈ, ਤਾਂ ਕਰਕੇ ਫਿਰ ਮੈਂ ਵਾਪਸ ਆ ਗਈ। ਮੈਂ ਕਿਹਾ ਮੇਰੇ ਕੋਲ ਭਾੜਾ ਕਿਰਾਇਆ ਹੈ ਨਹੀਂਗਾ, ਆਧਾਰ ਕਾਰਡ ਵੀ ਮੇਰਾ ਥਿਆਇਆ ਨਹੀਂ ਮੈਨੂੰ। ਨਹੀਂ ਮੈਂ
ਦਾਦੀ, ਮੈਂ ਦਵਾਂ ਕਿਰਾਇਆ ਜੇ ਹੈ ਨਹੀਂ ਤਾਂ?
ਹੁਣ ਤਾਂ ਮੈਂ ਕਿੱਥੇ ਜਾਊਂਗੀ, ਹੁਣ ਨਹੀਂ ਜਾਂਦੀ ਜਾਂਦੀ ਭਾਈ, ਹੁਣ ਤਾਂ ਮੈਂ ਇੱਥੇ ਹੀ ਰਹੂੰਗੀ ਸਿਆਲ ਸਿਆਲ।
ਅੱਛਾ, ਸਿਆਲ ਸਿਆਲ।
ਹਾਂ ਸਿਆਲ ਸਿਆਲ ਰਹੂੰਗੀ।
ਮੈਂ ਤਾਂ ਇਹ ਕਹਿੰਦੀ ਹਾਂ, ਫਿਰ ਗਰਮੀਆਂ 'ਚ ਜਾਣ ਦੀ ਕੀ ਲੋੜ ਆ? ਇੱਥੇ ਹੀ ਚੱਕ ਲਿਓ ਆਪਦਾ ਕੱਪੜਾ ਲੀੜਾ, ਇੱਥੇ ਹੀ ਰਹਿ ਲਓ ਸਾਡੇ ਕੋਲ।
ਕੱਪੜਾ ਲੀੜਾ ਮੇਰੇ ਕੋਲ ਕਿਹੜਾ ਗਾ? ਬਿਸਤਰੇ ਹੈਗੇ ਸੁੱਖ ਨਾਲ ਬਥੇਰੇ, ਮੇਰੀ ਪੇਟੀ ਭਰੀ ਪਈ ਹੈ ਘਰੇ।
ਉਹ ਚੱਲ ਕੋਈ ਨਾ, ਤੂੰ ਰਹਿ ਪਾ ਦਾਦੀ। ਉਹ ਸੱਚ ਮੈਂ ਮੰਮੀ ਨੂੰ ਤਾਂ ਫੋਨ ਕਰਕੇ ਕਹਿਦਾ, ਮੰਮੀ ਤਾਂ ਤੈਨੂੰ ਲੱਭਣ ਗਈ ਸੀ।
ਨਾ ਉਹ ਕਿੱਧਰ ਭਾਗੀ ਹੁਣ?
ਪਹਿਲਾਂ ਤਾਂ ਕਹਿੰਦੀ ਸੀ ਵਧੀਆ ਹੋ ਗਿਆ, ਪਰ ਆਪਦੀਆਂ ਮੱਚਦਾ ਤਾਂ ਅੰਦਰੋਂ ਹੈਗਾ ਹੀ ਐ, ਫਿਰ ਤੈਨੂੰ ਲੱਭਣ ਗਈ ਐ ਵੀ ਬੱਸ ਤੋਂ ਚੜ ਗਈ ਕਿ ਉੱਥੇ ਅੱਡੇ 'ਚ ਫਿਰਦੀ ਹੈਗੀ।
ਅੱਛਾ, ਮੈਨੂੰ ਲੱਭਣ ਗਈ ਆ ਉਹ।
ਆਹੋ, ਮੈਂ ਫੋਨ ਕਰਦਾ, ਫੋਨ ਮੇਰਾ ਚਾਰਜ ਲੱਗਿਆ ਪਿਆ।
ਕਰ ਲਓ।
ਜਾ ਕਰਦੇ ਫੋਨ ਪੁੱਤ, ਕਵੇਲਾ ਹੋ ਗਿਆ, ਉਹ ਕਿਧਰੇ ਹੋਰ ਨਾ ਠੇਬੇ ਖਾਂਦੀ ਤੁਰੀ ਫਿਰਦੀ ਹੋਵੇ। ਕਲਪਨਾ ਤਾਂ ਘਰੋਂ ਜਦੋਂ ਬੰਦਾ ਵਗ ਜੇ, ਬੁੜੀ ਵਗ ਜੇ, ਕਲਪਨਾ ਤਾਂ ਹੋ ਹੀ ਜਾਂਦੀ ਹੈਗੀ। ਤੇਰਾ ਭਾਵੇਂ ਨਾ ਢਿੱਡ ਮੱਚਿਆ ਹੋਵੇ, ਮੇਰੀ ਨੂੰਹ ਦਾ ਤਾਂ ਮੱਚਿਆ, ਮੇਰੇ ਪੋਤੇ ਦਾ ਵੀ ਮੱਚਿਆ।
ਹਾਂ, ਤਾਂ ਹੀ ਤਾਂ ਫਿਰ ਲੱਭਦੇ ਫਿਰਦੇ ਸੀ ਤੁਹਾਨੂੰ, ਗਈ ਤਾਂ ਮੰਮੀ।
ਹਾਂ, ਤਾਂ ਹੀ ਤਾਂ ਕਹਿੰਦੀ ਮੱਚਦਾ ਹੀ ਹੈਗਾ। ਪੋਤ ਨੂੰ ਦਾ ਤਾਂ ਪਤਾ ਹੀ ਹੁੰਦਾਗਾ ਵੀ ਕਿੰਨਾ ਕੁ ਕਿਸੇ ਤੇ ਢਿੱਡ ਮਚਾਉਂਦਾਗਾ। ਪੋਤ ਨੂੰ ਹੁਣ ਤਾਂ ਹੁੰਦਾ ਆਪਦੇ ਮਾਂ ਪਿਓ ਦੀ ਹੁੰਦਾਗਾ ਤੇ ਆਪਦੇ ਭੈਣ ਭਰਾ ਦਾ ਹੁੰਦਾਗਾ, ਦਾਦੀਆਂ ਨੂੰ ਕੌਣ ਪੁੱਛਦਾਗਾ। ਹੁਣ ਮੇਰੀ ਨੂੰਹ ਸੀ ਇਹ, ਤਾਂ ਗਈ ਆ ਵੇਖਣ ਮੈਨੂੰ।
ਤੇ ਦਾਦੀ, ਜਿੰਨਾ ਕੁ ਤੁਸੀਂ ਕਰੋਗੇ ਉਹਨਾਂ ਕੁ ਮੇਰੇ ਤੋਂ ਕਰਵਾ ਲਓਗੇ, ਤੁਸੀਂ ਕਿਹੜਾ ਫਿਰ ਮੈਨੂੰ ਬਾਹਲਾ ਕਰਦੇ ਹੋ।
ਨਹੀਂ ਮੇਰੇ ਮਨ ਵਿੱਚ ਹੈ ਹੀ ਨਹੀਂ ਕੁਛ, ਮੈਂ ਤਾਂ ਊਂ ਬਰਲੌਲੀ ਆਂਗੀ, ਬਸ ਉਹ ਮਾਰਦੀ ਨਹੀਂ ਜਬੜੀਆਂ। ਕੋਈ ਨਹੀਂ,
ਚੱਲ ਚੰਗਾ, ਚਾਹ ਲਿਆਉਣੀ ਆ ਬਣਾ ਕੇ।
ਚਾਹ ਕਰਕੇ ਲਿਆ। ਲੈ ਐਂ ਤਾਂ ਆਖੇ ਲੱਗੀ, ਕਹਿੰਦੀ ਮੈਂ ਚਾਹ ਕਰਕੇ ਲਿਆਉਣੀ ਹੈਗੀ। ਐਂ ਤਾਂ ਮੁੰਡੇ ਦਾ ਵੀ ਫੂਸ ਉੱਡਿਆ ਪਿਆ ਸੀ ਮੇਰੇ ਆਉਂਦੀ ਨੂੰ, ਕਿਵੇਂ ਕਮਲਾਇਆ ਪਿਆ ਸੀਗਾ ਬੈਠਾ, ਤੇ ਨਾਲੇ ਮਗਰ ਉਹ ਗਈ ਹੈਗੀ। ਫਿਰ ਨੌ ਪੁੱਤ ਦਾ ਤਾਂ ਮੱਚਦਾ ਹੀ ਆ, ਨਹੀਂ ਮੱਚਦਾ ਤਾਂ ਪੁੱਤ ਨਹੁੰ ਦਾ ਨਹੀਂ ਮੱਚਦਾ।
ਹਾਂ ਹਰਪ੍ਰੀਤ ਪੁੱਤ, ਕਿਵੇਂ ਆ?
ਵਧੀਆ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸਾਰੇ ਠੀਕ ਨੇ?
ਹਾਂਜੀ ਹਾਂਜੀ, ਸਾਰੇ ਵਧੀਆ, ਆਪਣੇ ਦੱਸੋ ਕਿਵੇਂ ਨੇ ਸਾਰੇ?
ਠੀਕ ਠਾਕ, ਵਧੀਆ। ਹੋਰ ਤੇਰੀ ਸੱਸ ਠੀਕ ਹੈ?
ਹਾਂਜੀ।
ਕੀ ਕਰੀ ਜਾਂਦੀ ਸੀ?
ਕੁਝ ਨਹੀਂ, ਬਸ ਕੰਮ ਕਾਰ ਜੇ ਕਰੀ ਜਾਂਦੇ ਸੀਗੇ।
ਅੱਛਾ।
ਹੂੰ।
ਜੱਸ?
ਜਸ ਕਰੀਏ ਮੰਮੀ, ਕੀ ਹੋ- ਕਿਉਂ, ਕੀ ਹੋ ਗਿਆ?
ਨਹੀਂ, ਵੈਸੇ ਮੈਂ ਤਾਂ ਊਂ ਗੱਲ ਕਰਨੀ ਸੀ, ਨਹੀਂ ਲਾਇਆ।
ਕੋਈ ਅੱਛਾ ਅੱਛਾ, ਹੋਰ ਵੀਰਾ ਭਾਬੀ ਠੀਕ ਹੈ?
ਹਾਂ ਠੀਕ ਹੈ। ਤੇ ਤੂੰ ਮਾੜੀ ਜਿਹੀ ਮੇਰੀ ਗੱਲ ਸੁਣੇਗੀ ਸਾਈਡ ਤੇ ਹੋ ਕੇ?
ਹਾਂਜੀ ਮੰਮੀ, ਦੱਸੋ, ਸਾਈਡ ਤੇ ਹੁੰਦਾ।
ਮੈਂ ਤਾਂ ਪੁੱਤ ਤੈਨੂੰ ਐਂ ਕਹਿੰਦੀ ਸੀ ਵੀ ਉਹ ਤੂੰ ਪੈਸੇ ਨਹੀਂ ਲਏ ਜਦੋਂ।
ਪੈਸੇ ਕਿਹੜੇ?
ਹਾਂ ਪੁੱਤ, ਜਿਹੜੇ ਪੁੱਤ ਮੈਂ ਤੈਨੂੰ ਦਿੱਤੇ ਸੀ।
ਮੈਨੂੰ ਦਿੱਤੇ ਸੀ? ਅੱਛਾ ਅੱਛਾ ਅੱਛਾ, ਉਹ ਪੈਸੇ, ਹਾਂ ਹਾਂ, ਜੱਸ ਵਾਸਤੇ ਲਏ ਸੀ ਮੈਂ ਤੁਹਾਡੇ ਤੋਂ, ਹਾਂ।
ਹਾਂ ਪੁੱਤ, ਮੈਂ ਤੈਨੂੰ ਕੀ ਦੱਸਾਂ, ਜੀ ਤਾਂ ਮੇਰਾ ਵੀ ਬਹੁਤ ਔਖਾ ਹੁੰਦਾ ਵੀ ਮੈਂ ਮੇਰੀ ਧੀ ਤੋਂ ਰੁਪਈਏ ਮੰਗਦੀ ਹਾਂ, ਪਰ ਕਰਾਂ ਕੀ?
ਗੱਲ
ਤੈਨੂੰ ਪਤਾ ਹੀ ਹੈ ਲਾਡੀ ਦਾ ਵੀ ਕਲੇਸ਼ ਪਾ ਰੱਖਿਆ, ਮੈਨੂੰ ਪੈਸੇ ਚਾਹੀਦੇ ਆ।
ਕਲੇਸ਼ ਪਾ ਰੱਖਿਆ ਪੈਸੇ ਪਿੱਛੇ?
ਹਾਂ ਪੁੱਤ।
ਕੀ ਹੋ ਗਿਆ ਮੰਮੀ, ਗੱਲ ਤਾਂ ਪੂਰੀ ਦੱਸ ਮੈਨੂੰ, ਐਂ ਚ ਕਾਹਤੋਂ ਬੋਲੀ ਜਾਂਦੀ ਆ?
ਬਸ ਪੁੱਤ, ਮੈਂ ਤੇਰੇ ਮਾਮੇ ਕੋਲੇ ਨਹੀਂ ਗਈ ਸੀ ਤੇ ਉਦੋਂ ਬਾਅਦ ਮਨਿੰਦਰ ਨੇ ਫੋਨ ਲਾ ਲਿਆ ਤੇ ਕੋਲੇ ਸੀ ਤੇ ਉਹਨੇ ਐਂ ਪੁੱਛ ਲਿਆ ਮਨਿੰਦਰ ਨੇ ਵੀ ਮੰਮੀ ਪੈਸੇ ਕਿੱਥੇ ਰੱਖੇ ਆ ਵੀ ਜਿਹੜੇ ਲਾਡੀ ਮੰਗਦਾ।
ਹਾਂ। ਹੂੰ। ਅੱਛਾ।
ਉਹ ਮੈਂ ਮਨਿੰਦਰ ਨੂੰ ਐਂ ਕਹਤਾ ਵੀ ਹਰਪ੍ਰੀਤ ਨੂੰ ਦੇ ਤਾਂ ਦਿੱਤੇ ਸੀ, ਇੰਨੇ ਚ ਉਹਨੇ ਸੁਣ ਲਿਆ।
ਹੂੰ ਹੂੰ।
ਫਿਰ ਹੁਣ ਕਲੇਸ਼ ਬਥੇਰਾ ਪਾਇਆ ਇਹਨੇ ਹੈਂ ਮਨਿੰਦਰ ਨੂੰ, ਉਹਦੇ ਮਾਰਿਆ ਮੂਰਿਆ, ਉਹ ਤਾਂ ਪੇਕੇ ਵਗ ਗਈ ਆਪਦੇ ਮਨਿੰਦਰ ਤਾਂ।
ਭਾਬੀ ਦੇ ਮਾਰਿਆ ਵੀਰੇ ਨੇ?
ਹੋਰ ਪੁੱਤ, ਪੁੱਛਣਾ ਵਾਹਲਾ ਕਲੇਸ਼ ਪਾ ਰੱਖਿਆ।
ਮੰਮੀ, ਵੀਰਾ ਐਂ ਕਿਉਂ ਕਰਦਾ ਹੈ? ਮਾੜੀ ਜਿਹੀ ਗੱਲ ਵਿੱਚ ਇੰਨਾ ਖਿੱਝ ਜਾਂਦਾ ਹੈ। ਇਹ ਕੋਈ ਗੱਲ ਸੀ ਪੈਸਿਆਂ ਦੀ? ਲੈ ਭਾਬੀ ਨੂੰ ਮਾਰਿਆ।
ਹੋਰ ਪੁੱਤ, ਮੈਂ ਤਾਂ ਹੁਣ ਅੱਜ ਤੇਰੀ ਮਾਸੀ ਨੂੰ ਲੈ ਕੇ ਆਈ ਹਾਂ ਨਾਲ। ਮੈਂ ਆਖਿਆ ਨਹੀਂ ਚੱਲ ਮੈਨੂੰ ਬੋਲੂਗਾ ਹੈ, ਤੇ ਤੇਰੀ ਮਾਸੀ ਨੇ ਵਾਹਵਾ ਚੱਲ ਗੱਲ ਸਾਂਭ ਲਈ ਵਿਚਾਰੀ ਨੇ।
ਹੂੰ।
ਤੇ ਹੁਣ ਆਈਂ ਕਹਿੰਦੀ ਆ ਵੀ ਹੁਣ ਕਰਾਂ ਕੀ ਪੁੱਤ, ਵੀ ਚੱਲ ਤੂੰ ਜੱਸ ਨੂੰ ਕਹਿ ਦਿੰਦੀ ਵੀ ਮੰਮੀ ਕੇ ਪੈਸੇ ਮੰਗਦੇ ਸੀ।
ਮ- ਮੰਮੀ, ਹੁਣ ਦੇਖੀ ਤੁਹਾਨੂੰ ਵੀ ਪਤਾ, ਹੁਣ ਮੈਂ ਉਹ ਤੋਂ ਮੰਗਦੀ ਪੈਸੇ ਸੋਹਣੀ ਲੱਗੂੰਗੀ? ਅਗਲੇ ਆਖਣਗੇ ਲੈ ਵੇਖ ਲੈ, ਪਹਿਲਾਂ ਦੇ ਤੇ ਪੈਸੇ, ਹੁਣ ਮੰਗੀ ਜਾਂਦੇ ਆ। ਕੋਈ ਨਾ, ਜਦੋਂ ਉਹਦੇ ਕੋਲ ਹੋਏ ਨਾ ਮੰਮੀ, ਉਦੋਂ ਦੇ ਦੂਗਾ।
ਹਾਂ ਪੁੱਤ, ਐਂ ਤਾਂ ਮੈਨੂੰ ਵੀ ਸ਼ਰਮ ਆਉਂਦੀ ਹੈ ਤੈਨੂੰ ਕਹਿੰਦੀ ਨੂੰ ਐਡੀ ਵੱਡੀ ਗੱਲ ਵੀ ਪੈਸੇ ਦੇ ਦੇ, ਕੀ ਦਸ ਵੀਹ ਹਜ਼ਾਰ ਦੀ ਗੱਲ ਹੁੰਦੀ ਹੈ।
ਉਹੀ ਤਾਂ ਗੱਲ, ਨਾਲੇ ਮੰਮੀ ਆਪਦੀ ਧੀ ਨੂੰ ਦਿੱਤੇ, ਤੁਸੀਂ ਕਿਹੜਾ ਕਿਸੇ ਬੇਗਾਨੇ ਨੂੰ ਦਿੱਤੇ ਆ।
ਉਹ ਤਾਂ ਪੁੱਤ ਮੈਂ ਤੇਰੀ ਗੱਲ ਸਮਝਦੀ ਹਾਂ, ਪਰ ਮੈਂ ਵੀ ਮਜਬੂਰ ਹੋ ਰਹੀ ਹਾਂ, ਕਰਾਂ ਕੀ ਮੈਂ, ਮੇਰਾ ਕਿਤੇ ਹੋਰ ਹੱਥ ਨਹੀਂ ਪਿਆ। ਮੈਂ ਕਿਹਾ ਚੱਲ ਮੈਂ ਹਰਪ੍ਰੀਤ ਨੂੰ ਪੁੱਛ ਲੈਣੀ ਆ ਹੈਂ। ਤੇ ਹੁਣ ਇਹ ਤਾਂ ਕਹੀ ਜਾਂਦਾ ਮੈਂ ਮੋਟਰ ਵਾਲੇ ਦੇ ਦੇਣੇ ਆ, ਮੈਂ ਉਹਨੂੰ ਦੇਣੇ ਆ, ਮੈਂ ਉਹਨੂੰ ਦੇਣੇ ਆ, ਐਂ ਕਰੀ ਜਾਂਦਾ, ਕਹਿੰਦਾ ਵੀ ਮੈਂ ਉਹਨੂੰ
ਹੁਣ ਮੰਮੀ, ਮੈਂ ਤਾਂ ਜੱਸ ਨੂੰ ਦੇਖੀ ਪੈਸਿਆਂ ਬਾਰੇ ਕਹਿੰਦੀ ਸੋਹਣੀ ਨਹੀਂ ਲੱਗਦੀ, ਕੀ ਸੋਚੂਗਾ ਉਹ?
ਐਂ ਕਹਿੰਦੀ ਸੀ ਪੁੱਤ ਕਿ ਜੇ ਮੈਂ ਗੱਲ ਕਰ ਲਾਂ ਜੱਸ ਨਾਲ।
ਹੂੰ। ਤੁਸੀਂ ਅ- ਅ- ਨਹੀਂ ਨਹੀਂ ਮੰਮੀ, ਅ- ਮੈਂ ਆਪ ਹੀ ਕਰ ਲੂੰ, ਕੋਈ ਗੱਲ ਨਹੀਂ।
ਹਾਂ। ਚੱਲ ਇਹ ਵੀ ਗੱਲ ਠੀਕ ਹੈ ਪੁੱਤ, ਮੈਂ ਮੰਗਦੀ ਸੋਹਣੀ ਲੱਗਦੀ ਗੱਲ ਕਰਦੀ ਹੈਂ, ਜਮਾਈ ਭਾਈ ਹੈਗਾ।
ਹੂੰ। ਹਾਂਜੀ।
ਤੇ ਫਿਰ ਤੂੰ ਕਦੋਂ ਕੁ ਗੱਲ ਕਰਕੇ ਦੱਸੇਂਗੀ ਪੁੱਤ ਮੈਨੂੰ?
ਅ, ਕੋਈ ਨਾ ਮੰਮੀ, ਮੈਂ ਗੱਲ ਕਰਕੇ ਤੁਹਾਨੂੰ ਦੱਸ ਦੂੰਗੀ। ਵੀ ਚਾਹੀਦੇ ਸੀ ਵੀਰੇ ਨੂੰ, ਜ਼ਰੂਰੀ ਆ?
ਜ਼ਰੂਰੀ ਹੈ ਪੁੱਤ, ਇਹਨੂੰ ਤਾਂ ਚਾਹੀਦੇ ਆ, ਤਾਂ ਹੀ ਤਾਂ ਉਹੀ ਗੱਲ ਹੈ, ਮੇਰੇ ਪਿੱਛੇ ਉਹਦੇ ਨਾਲ ਲੜ ਪਿਆ ਵਿਚਾਰੀ ਨਾਲ, ਉਹਨੂੰ ਵਾਧੂ ਕੁਛ ਕਿਹਾ ਮਨਿੰਦਰ ਨੂੰ। ਹੁਣ ਅੱਜ ਵੀ ਬੋਲਿਆ, ਉਹ ਤਾਂ ਚੱਲ ਤੇਰੀ ਮਾਸੀ ਨੇ ਗੱਲ ਉਹ ਕਰ ਲਈ ਵੀ ਕੋਈ ਗੱਲ ਨੀ ਭਾਈ।
ਹੂੰ। ਅੱਛਾ।
ਹਾਂ।
ਚੱਲ ਕੋਈ ਗੱਲ ਨਹੀਂ ਮੰਮੀ, ਮੈਂ ਗੱਲ ਕਰਕੇ ਤੁਹਾਨੂੰ ਦੱਸਦੀ ਹਾਂ।
ਦੱਸ ਦੀ ਪੁੱਤ।
ਠੀਕ ਹੈ।
ਚਲੋ ਹਾਂ, ਚੰਗਾ ਪੁੱਤ, ਹੋਰ ਤਾਂ ਠੀਕ ਹੈ ਸਾਰੇ?
ਹਾਂ ਮੰਮੀ, ਵਧੀਆ ਸਾਰੇ।
ਹਾਂ ਚੱਲ ਚੰਗਾ ਪੁੱਤ, ਉਹ ਤਾਂ ਤੇਰੀ ਮਾਸੀ ਵੀ ਆਈ ਹੋਈ ਹੈ।
ਹੂੰ ਹੂੰ ਮਾਸੀ ਠੀਕ ਨੇ?
ਹਾਂ ਠੀਕ ਹੈ ਮਾਸੀ ਤਾਂ।
ਹਾਂ, ਮਾਸੀ ਇੱਧਰ ਗੇੜਾ ਮਾਰ ਲੈਣ ਤੁਹਾਡੇ ਕਨੀ, ਪਰ ਮੇਰੇ ਕਨੀ ਨਹੀਂ ਆਉਂਦੇ।
ਨੀ ਕਮਲੀਏ, ਇਹ ਕਿੱਥੇ ਆਉਂਦੀ ਸੀ, ਇਹਨੂੰ ਤਾਂ ਮੈਂ ਲੈ ਕੇ ਆਈ ਹਾਂ ਨਾਲ। ਹਾਂ, ਆਉਂਦੀ ਆਉਂਦੀ ਉੱਧਰੋਂ।
ਹੂੰ। ਅੱਛਾ।
ਹੋਰ।
ਆ ਜਿਓ ਤੁਸੀਂ, ਗੇੜਾ ਮਾਰ ਲਿਓ ਮੇਰੇ ਕੋਲ।
ਕੋਈ ਨਾ ਪੁੱਤ, ਆਊਂਗੀ। ਚੰਗਾ, ਕੇਰਾਂ ਪੈਸਿਆਂ ਦਾ ਹੱਲ ਕਰ ਲਈਏ।
ਹਾਂ, ਕੋਈ ਗੱਲ ਨਹੀਂ।
ਚੰਗਾ।
ਚੰਗਾ।
ਪੈਸੇ ਕਿੱਥੋਂ ਦਵਾਂ? ਜੇ ਹੁਣ ਜੱਸ ਨੂੰ ਪੈਸੇ ਦਿੱਤੇ ਹੋਣ ਫੇਰ ਹੀ ਗੱਲ ਕਰਾਂ ਜੱਸ ਨਾਲ। ਪੈਸੇ ਤਾਂ ਮੈਂ ਉਹਨੂੰ ਦੇ ਦਿੱਤੇ ਜਸਕਰਨ ਨੂੰ, ਮੰਮੀ ਤੋਂ ਲੈ ਕੇ ਜੱਸ ਦੇ ਬਹਾਨੇ ਨਾਲ। ਕੀ ਕਰਾਂ ਹੁਣ? ਜੇ ਮੰਮੀ ਨੇ ਜੱਸ ਨਾਲ ਗੱਲ ਕਰ ਲਈ, ਫੇਰ ਜੱਸ ਨੇ ਐਂ ਕਹਿਤਾ ਵੀ ਮੈਂ ਤਾਂ ਕੋਈ ਪੈਸੇ ਲਏ ਨਹੀਂ। ਹਾਏ, ਟੈਨਸ਼ਨ ਹੀ ਹੋ ਗਈ ਮੈਨੂੰ। ਉਧਰੋਂ ਵੀਰਾ ਲੈ, ਵੀਰੇ ਨੇ ਕਿ ਭਾਬੀ ਘਰੋਂ ਭਜਾਤੀ, ਹੱਦ ਹੀ ਹੋਈ ਪਈ ਹੈ ਵੀਰੇ ਦੀ। ਜੇ ਵੀਰੇ ਨੇ ਫੋਨ ਕਰ ਲਿਆ ਜੱਸ ਨੂੰ, ਇੱਕ ਹੋਰ ਟੈਨਸ਼ਨ ਹੀ ਨਵੀਂ ਸਿਆਪਾ ਹੀ ਖੜਾ ਹੋ ਜਾਂਦਾ ਮੇਰੇ ਵਾਸਤੇ। ਕੀ ਕਰਾਂ, ਕਿੱਥੋਂ ਪੈਸਿਆਂ ਦਾ ਹੱਲ ਕਰਾਂ?